ਤੁਹਾਡੇ ਹਸਬੰਡ ਕਹਿ ਰਹੇ ਨੇ ਕਿ ਅਗਰ ਸਾਡੇ ਸਿਰ ਤੇ ਦਸਤਾਰ ਹੈ, ਅਗਰ ਸਾਨੂੰ ਕੋਈ ਸਰਦਾਰ ਕਹਿੰਦਾ ਹੈ, ਤਾਂ ਉਹਨਾਂ ਸਿੰਘਾਂ ਸ਼ਹੀਦਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ ਜੀ, ਬਿਲਕੁਲ, ਬਹੁਤ। ਤਾਂ ਹੀ ਅਸੀਂ ਹਰ ਵਾਰ ਇਹਨਾਂ ਦਿਨਾਂ ਦੇ ਵਿੱਚ ਕਤਲਗੜ੍ਹ ਸਾਹਿਬ ਜਾਂਦੇ ਹਾਂ ਸਾਰੇ ਇਕੱਠੇ ਹੋ ਕੇ, ਤੇ ਬਹੁਤ ਖੁਸ਼ੀ ਮਿਲਦੀ ਹੈ ਇਹ ਕਰਕੇ।
ਤੁਸੀਂ ਵੀ ਕਈ ਸਾਲ ਹੋ ਗਏ ਲਗਾਤਾਰ, ਤੀਜਾ ਸਾਲ ਹੈ ਅੱਜ?
ਹਾਂਜੀ, ਜਦੋਂ ਦੀ ਵਿਆਹ ਹੋਇਆ ਉਸ ਤੋਂ ਬਾਅਦ ਦੇ ਅਸੀਂ ਹਰ ਵਾਰੀ ਆਉਂਦੇ ਹਾਂ।
ਅਸਲ 'ਚ ਸਾਨੂੰ ਜੋ ਵੀ ਦਿੱਤਾ ਹੈ, ਚਮਕੌਰ ਸਾਹਿਬ ਦੀ ਧਰਤੀ ਨੇ, ਸਿੰਘਾਂ ਸ਼ਹੀਦਾਂ ਨੇ ਦਿੱਤਾ, ਤੇ ਸਾਨੂੰ ਉਹਨਾਂ ਦਾ ਕਦੀ ਦੇਣਾ ਅਸੀਂ ਦੇ ਨਹੀਂ ਸਕਦੇ, ਤੇ ਨਾ ਪੂਰਾ ਸਿੱਖ ਸ਼ਹਾਦਤ ਕਾਰਨ ਅੱਜ ਸਾਡੇ ਸਿਰ ਤੇ ਪੱਗਾਂ। ਅੱਜ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਸਾਲ ਅਸੀਂ ਯਾਤਰਾ ਕਰਦੇ ਹੁੰਦੇ ਹਾਂ, ਤੇ ਉਸੀ ਪ੍ਰਥਾ ਨੂੰ ਅੱਗੇ ਰੱਖਦੇ ਹੋਏ ਇਸ ਸਾਲ ਫੇਰ ਪਰਿਵਾਰ ਦੇ ਨਾਲ ਜਾ ਰਹੇ ਹਾਂ।
ਲਗਾਤਾਰ ਜੇ ਦੇਖਿਆ ਜਾਵੇ ਤਾਂ ਪਰਿਵਾਰ ਜਿਹੜਾ ਸਾਰਾ ਪਰਿਵਾਰ ਹੈ ਉਹ ਕਈ ਸਾਲ ਤੋਂ ਚੱਲ ਰਿਹਾ, ਲਗਾਓ ਬਹੁਤ ਹੈ ਅਗਰ ਸ਼ਹੀਦਾਂ ਸਿੰਘਾਂ ਦਾ ਜ਼ਿਕਰ ਕਰਿਆ ਜਾਵੇ।
ਅਸਲ 'ਚ ਸਾਨੂੰ ਜੋ ਵੀ ਦਿੱਤਾ ਹੈ, ਚਮਕੌਰ ਸਾਹਿਬ ਦੀ ਧਰਤੀ ਨੇ, ਸਿੰਘਾਂ ਸ਼ਹੀਦਾਂ ਨੇ ਦਿੱਤਾ, ਤੇ ਸਾਨੂੰ ਉਹਨਾਂ ਦਾ ਕਦੀ ਦੇਣਾ ਅਸੀਂ ਦੇ ਨਹੀਂ ਸਕਦੇ। ਸ਼ਹਾਦਤ ਕਾਰਨ ਅੱਜ ਸਾਡੇ ਸਿਰ ਤੇ ਪੱਗਾਂ, ਤੇ ਅੱਜ ਸਾਨੂੰ ਰੋਹਬ ਨਾਲ ਸਰਦਾਰ ਆਖਿਆ ਜਾਂਦਾ, ਤਾਂ ਇਸ ਉਹਨਾਂ ਦੀ ਸ਼ਹਾਦਤਾਂ ਹੈ ਗੁਰੂ ਗੋਬਿੰਦ ਸਿੰਘ ਜੀ ਦੀ, ਉਹਨਾਂ ਦੇ ਪਰਿਵਾਰ ਦੀ, ਅੱਗੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਤੇ ਅੱਜ ਤਾਂ ਅਸੀਂ ਪੰਜਾਬ ਦੇ ਅੰਦਰ ਸਰਦਾਰ ਜਾਂ ਪੂਰੇ ਦੁਨੀਆ ਦੇ ਅੰਦਰ ਜੇ 1% ਲੋਕ ਰਾਜ ਕਰ ਰਹੇ ਹੈ ਜਾਂ ਵੱਡੇ ਵੱਡੇ ਅਹੁਦਿਆਂ ਤੇ ਹੈ, ਤਾਂ ਉਹਨਾਂ ਦੀ ਦੇਣ ਹੈ ਇਹ।
ਤਾਂ ਬਿਲਕੁਲ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਅਗਰ ਸਾਡੇ ਸਿਰ ਤੇ ਪੱਗ ਹੈ, ਅਗਰ ਸਾਨੂੰ ਕੋਈ ਸਰਦਾਰ ਕਹਿੰਦਾ ਹੈ, ਤਾਂ ਉਹ ਸ਼ਹਾਦਤਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ, ਉਹਨਾਂ ਕਾਰਨ ਹੀ ਅਸੀਂ ਹੈ, ਨਹੀਂ ਤਾਂ ਜੇ ਉਹ ਨਾ ਹੁੰਦੇ ਫਿਰ ਕਿਹਨੇ ਪੁੱਛਣਾ ਸੀ।
ਬਿਲਕੁਲ, ਪਰਿਵਾਰ ਦੇ ਨਾਲ ਗੱਲਬਾਤ ਲਗਾਤਾਰ ਜਾਰੀ ਰੱਖਦੇ ਹਾਂ। ਡਾਟਰ ਇਨ ਲਾਅ ਨੇ ਚੰਨੀ ਸਾਹਿਬ ਦੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਤੁਸੀਂ ਵੀ ਲਗਾਤਾਰ ਨਾਲ ਪੈਦਲ ਯਾਤਰਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਸਿੰਘਾਂ ਸ਼ਹੀਦਾਂ ਦੇ, ਕਿਉਂਕਿ ਕੁਰਬਾਨੀ ਬਹੁਤ ਵੱਡੀ ਹੈ।
ਹਾਂਜੀ।
ਤੁਹਾਡੇ ਹਸਬੰਡ ਕਹਿ ਰਹੇ ਨੇ ਕਿ ਅਗਰ ਸਾਡੇ ਸਿਰ ਤੇ ਦਸਤਾਰ ਹੈ, ਅਗਰ ਸਾਨੂੰ ਕੋਈ ਸਰਦਾਰ ਕਹਿੰਦਾ ਹੈ, ਤਾਂ ਉਹਨਾਂ ਸਿੰਘਾਂ ਸ਼ਹੀਦਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ ਜੀ, ਬਿਲਕੁਲ, ਬਹੁਤ। ਤਾਂ ਹੀ ਅਸੀਂ ਹਰ ਵਾਰ ਇਹਨਾਂ ਦਿਨਾਂ ਦੇ ਵਿੱਚ ਕਤਲਗੜ੍ਹ ਸਾਹਿਬ ਜਾਂਦੇ ਹਾਂ ਸਾਰੇ ਇਕੱਠੇ ਹੋ ਕੇ, ਤੇ ਬਹੁਤ ਖੁਸ਼ੀ ਮਿਲਦੀ ਹੈ ਇਹ ਕਰਕੇ।
ਤੁਸੀਂ ਵੀ ਕਈ ਸਾਲ ਹੋ ਗਏ ਲਗਾਤਾਰ, ਤੀਜਾ ਸਾਲ ਹੈ ਅੱਜ?
ਹਾਂਜੀ, ਜਦੋਂ ਦੀ ਵਿਆਹ ਹੋਇਆ ਉਸ ਤੋਂ ਬਾਅਦ ਦੇ ਅਸੀਂ ਹਰ ਵਾਰੀ ਆਉਂਦੇ ਹਾਂ, ਤੇ ਮੈਂ ਬਹੁਤ ਲੱਕੀ ਫੀਲ ਕਰਦੀ ਹਾਂ ਇਹ ਕਿ ਮੈਨੂੰ ਇੱਕ ਮੌਕਾ ਮਿਲਦਾ ਹੈ ਹਰ ਵਾਰੀ।
ਕੁਛ ਨਵੀ ਜੀ, ਕੁਛ ਮੋਟੀਵੇਟ ਗੱਲਬਾਤ ਹੁੰਦੀ ਹੈ ਘਰੋਂ ਚੱਲਣ ਲੱਗੇ ਕਿ ਕਿਸ ਤਰ੍ਹਾਂ?
ਆਪਣੇ ਮਾਈਂਡ ਦੇ ਵਿੱਚ ਇਹੀ ਕਤਲਗੜ੍ਹ ਸਾਹਿਬ ਨੂੰ ਰੱਖਣਾ ਤੇ ਵਾਕ ਕਰਨੀ ਹੈ, ਤੁਰਦੇ ਰਹਿਣਾ।
ਬਹੁਤ ਭਾਵਨਾਤਮਕ ਤੌਰ ਤੇ ਅਗਰ ਮੈਂ ਚੰਨੀ ਸਾਹਿਬ ਦੀ ਜ਼ਿਕਰ ਕਰਾਂ ਤਾਂ ਕਾਫੀ ਲੰਬੇ ਸਮੇਂ ਤੋਂ ਤਾਂ ਪ੍ਰਸ਼ਾਦ ਜਿਹੜੇ ਨੇ ਚੰਨੀ ਸਾਹਿਬ ਜੁੜੇ ਹੋਏ ਨੇ।
ਹਾਂਜੀ, ਇਹ ਤਾਂ ਇਸ ਧਰਤੀ ਦੇ ਨਾਲ ਅਸੀਂ ਬਹੁਤ ਪਹਿਲਾਂ ਪਰ 2007 ਚ ਅਸੀਂ ਪਹਿਲੀ ਚੋਣ ਲੜੀ ਸੀ ਇੱਥੋਂ ਤੇ ਪਰ ਉਸ ਤੋਂ ਪਹਿਲਾਂ ਦਾ ਫਾਦਰ ਸਾਹਿਬ ਸਾਡਾ 92 ਦੇ ਵਿੱਚ ਪੰਪ ਲੱਗਿਆ ਸੀ ਉੱਥੇ ਤੇ ਉਸ ਤਦ ਤੋਂ ਜਦ ਤੋਂ ਪੰਪ ਲੱਗਿਆ 90s ਲੱਗਿਆ ਸੀਗਾ ਤੇ ਤਦ ਤੋਂ ਇਸ ਧਰਤੀ ਦੇ ਨਾਲ ਆਂਦੇ ਰਹਿੰਦੇ ਆ। ਮੇਰਾ 92 ਦਾ ਬਰਥ ਹੋਇਆ ਤੇ ਮੈਂ ਤਾਂ ਤਦ ਤੋਂ ਜਾਣਦਾ ਵੀ ਉਹ ਤਦ ਤੋਂ ਇੱਥੇ ਆ ਰਹੇ ਆ। ਤੇ ਪਰ ਸਾਡੇ ਸਿੱਖੀ ਨਾਲ ਸ਼ੁਰੂ ਤੋਂ ਹੀ ਬਾਬਿਆਂ ਨਾਲ ਸ਼ੁਰੂ ਤੋਂ ਪਿਆਰ ਹੈ। ਸੋ
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ।